ਲਓ, ਜਿਹੜੀ ਕਬੂਤਰੀ ਨੇ ਕੂਲਰ ਜਿੱਤਿਆ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ? ਠੀਕ ਠਾਕ ਹੋ? ਲਓ ਵੀ ਮਿੱਤਰੋ, ਤੁਹਾਨੂੰ ਕਰਾਉਂਦੇ ਆ ਦਰਸ਼ਨ ਜਿਹੜੀ ਆਪਣੀ ਤਖਤੂਪੁਰਾ ਸਾਹਿਬ ਤੋਂ ਦੂਸਰ ਚ ਪਹਿਲਾ ਇਨਾਮ ਜਿੱਤਿਆ ਕੂਲਰ ਆਪਣੇ ਕਬੂਤਰੀ ਨੇ। ਕਰਾਉਂਦੇ ਆ ਦਰਸ਼ਨ ਤੁਹਾਨੂੰ ਉਹਦੇ ਅੱਜ ਆਪਾਂ।
ਆਇਆ ਬਈ।
ਲੈ ਵੀ ਮਿੱਤਰੋ, ਆਹ ਕਬੂਤਰੀ ਆਪਣੀ ਉਹ
ਦੂਸਰ ਉੱਡ ਗਿਆ ਬਈ ਤਖਤੂਪੁਰੇ।
ਤਖਤੂਪੁਰਾ ਸਾਹਿਬ ਆ ਕਬੂਤਰੀ ਦੂਸਰ ਉੱਡੀ ਆ।
ਬਹੁਤ ਟਾਈਮ ਦੀ ਬਈ ਕਬੂਤਰੀ ਸੀ, ਇਹ ਚਿੱਚੜ ਲੱਗ ਗਈ ਸੀ ਬਈ,
ਐਵੇਂ ਚਿੱਚੜ ਲੱਗ ਗਈ ਬਹੁਤ ਇੱਕ ਹੋਰ ਸੀ ਕਬੂਤਰੀ ਦੇ ਨਾਲ ਦੀ, ਭੈਣ ਹੀ ਸੀ ਇਹਦੀ, ਉਹ ਦੇਤੀ ਅਸੀਂ ਕਿਸੇ ਆਪਦੇ ਲਿਹਾਜੀ ਨੂੰ।
ਬਹੁਤ ਜ਼ਿਆਦਾ। ਤੇ
ਅਛਾ ਯਾਰ ਚੱਲ ਲੈ ਜਾ ਤੂੰ, ਕੋਈ ਗੱਲ ਨਹੀਂ, ਹਜੇ ਕੱਢਦੀ ਸੀ ਉਹਨੂੰ ਤਾਂ ਠੀਕ ਕਰ ਲਈ ਚਿੱਚੜਾਂ ਨੂੰ, ਜਾਣੀ ਕਿ ਉਹ ਵੀ।
ਇਹ ਉੱਡ ਗਿਆ ਬਈ ਤਖਤੂਪੁਰੇ।
ਆਹ ਬੰਦੇ ਨੇ ਸਾਡੇ ਨੇ
ਮਿਹਨਤ ਬਹੁਤ ਲੱਗੀ ਸੀ ਪਰ ਬਈ ਇਹਨੂੰ ਬਚਾਉਣ ਖਾਤਰ ਪਾਊਡਰ ਪੂਡਰ ਪਾ ਕੇ ਬਹੁਤ ਔਖੀ ਬਚਾਈ ਇਹ, ਪੱਟੇ ਫੰਗ ਇਹਦੇ ਤੇ ਫਿਰ ਸਾਰਾ ਹੀ ਫਿਰ ਉਦੋਂ ਸਾਰਾ ਆਉਣ ਤੇ ਜਿਹੜੀ ਇਹ ਤੇ ਮਿਹਨਤ ਆਈ ਆ ਬਾਈ, ਉਹ ਤਾਂ ਫਿਰ ਕਿਆ ਬਾਤਾਂ ਹੀ ਨੇ, ਉਹ ਤਾਂ ਸਾਨੂੰ ਪਤਾ ਤੇ ਜਾਂ ਇਹਦੇ ਭਰਾ ਨੂੰ ਪਤਾ।
ਇਹ ਨਾ ਬਾਈ ਦੇਣਾ ਲੈਣਾ ਹੁੰਦਾ ਨਾ ਇਹਦਾ, ਲਾਲਾ ਸਾਹਿਬ ਤੂੰ ਦੇਣਾ ਲੈਣਾ ਹੀ ਸੀਗਾ। ਨਹੀਂ ਆਪਾਂ ਪਹਿਲਾਂ ਦੇ ਤੀ ਕਬੂਤਰੀ ਇੱਕ ਵੀ ਚਿੱਚੜ ਪਏ ਨੇ ਇਹਦੇ ਆਏ ਨੇ ਹਨਾ, ਚਲੋ ਹੈ ਤਾਂ ਲੋੜ ਤਾਂ ਉਹ ਵੀ ਹੋ ਗਈ ਸੀ ਵੈਸੇ।
ਬਈ ਇਹ ਕਬੂਤਰੀ ਕੰਡਮ ਕਰੀ ਪਈ ਸੀ ਜਮਾਂ ਸਾਡੇ ਬੰਦੇ ਦੀ।
ਵੱਡੇ ਨੇ ਆਪਣੇ ਨੇ ਗੁੱਗੀ ਨੇ ਉਹ ਚੁਕਾਤੀ ਸੀ।
ਆ ਬਈ ਬੱਚਾ ਸਾਡਾ, ਇਹ ਵੀ ਇਹਦੇ ਨਾਲ ਸੱਤ ਸੱਤ ਵਜੇ ਬਹਿੰਦਾ ਰਿਹਾ ਟਾਂਗੀ ਤੇ। ਇਹ ਛੱਡਣਾ ਹੀ ਫਿਰ ਕਿਸੇ ਕੋਈ ਵਜ੍ਹਾ ਤੋਂ ਕਾਰਨ ਮੈਂ ਛੱਡਣ ਦੀ
ਇਹਦੀ ਵੀ ਤਿਆਰੀ ਸੀ ਛੱਡਣ ਦੀ।
ਇਹਦੀ ਤਿਆਰੀ ਸੀ ਵੈਸੇ। ਇਹ ਬੱਚਾ ਜਿਹੜਾ ਬਈ ਗਿਫਟ ਕਰੇ ਹੋਏ ਦੇ ਹੈ ਸਮਝ।
ਜਿਹਨੇ ਕੋਈ ਦੇਣਾ ਲੈਣਾ ਤਾਂ ਦੇਖ ਲੈ ਬਾਈ, ਕਿੱਥੇ ਚਿੱਚੜਾਂ ਦੀ ਹੰਭਾਈ ਵੀ ਸੀ, ਕਿੰਨੀ ਕੀ ਛੱਡਣੀ ਕੀ ਕਰਨੀ ਸੀਗੀ। ਕਿੱਥੇ ਸਾਡੇ ਆਹ ਬੰਦੇ ਨੇ ਪਾਊਡਰ ਪਾਡਰ ਲਾ ਕੇ, ਦਵਾਈਆਂ ਦਵਾਈਆਂ ਲਾ ਕੇ ਕਾਇਮ ਕਰ ਲਈ, ਉਹ ਕਰਮ ਵਾਲੀ ਕੂਲਰ ਜਿਤਾ ਗਈ ਅੱਜ। ਐਂ ਆ ਬਈ ਦੇਣੇ ਲੈਣੇ ਦੇ ਸੰਬੰਧ ਨੇ ਸਾਰੇ। ਅਤੇ ਹੋਰ ਠੀਕ ਠਾਕ ਬਾਈ ਸਾਰੇ? ਅਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਪਾਂ ਹੋਰ ਵੀਡੀਓ ਵਧੀਆ ਵਧੀਆ ਬਣਾਉਂਦੇ ਰਹੀਏ। ਅਤੇ ਬਾਈ ਇੱਕ ਆਪਾਂ ਨਾ ਬੱਕਰੀਆਂ ਦੀਆਂ ਵੀਡੀਓ ਬਣਾਉਣ ਜਾਂਦੇ ਨੇ, ਉਹ ਵੀ ਲਾਈਕ ਕਮੈਂਟ ਕਰਿਆ ਕਰੋ ਯਾਰ। ਕਈ ਵਾਰ ਜਦੋਂ ਆਪਣੇ ਕੋਲ ਟਾਈਮ ਹੁੰਦਾ ਫਿਰ ਆਪਾਂ ਉੱਧਰ ਵੀ ਜਾ ਵੜੀਦਾ ਆ, ਉਹ ਵੀ ਆਪਣਾ ਜਾਨਵਰਾਂ ਦੇ ਨਾਲ ਹੀ ਆ ਉਹ ਵੀ ਕੰਮ। ਅਤੇ ਠੀਕ ਆ ਬਾਈ, ਸਾਰੇ ਵੀਰਾਂ ਦਾ ਧੰਨਵਾਦ। ਅਤੇ ਨਸਲ ਦਾ ਪਰ ਬਾਕੀ ਨਸਲ ਹੀ ਹੁੰਦੀ ਆ, ਐਵੇਂ ਨਾ ਕੋਈ ਸਾਡੇ ਵਾਂਗੂ ਅਸੀਂ ਚੱਕ ਕੇ ਕਬੂਤਰ ਚੱਲ ਦੇ ਤਾ, ਕੋਈ ਲਿਹਾਜ਼ 'ਚ ਦੇ ਤਾ ਸੀ, ਉਹ ਤਾਂ ਚਿਚੜਿਆਂ ਦੇ ਉਹ ਤੋਂ ਵੀ ਚਿਚੜੀਆਂ ਪਈਆਂ ਨੇ, ਇਹ ਰੱਖ ਲਈ ਸੀ ਅਸੀਂ, ਇਹ ਕਰਮ ਵਾਲੀ ਸਾਨੂੰ ਦੇ ਗਈ ਕੂਲਰ, ਆਪਦਾ ਫਲ ਜਿਹੜਾ ਦੇਣਾ ਸੀਗਾ ਮਿਹਨਤ ਕਰਾਈ ਦਾ। ਚਲੋ ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ, ਓਕੇ।